ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸਬਸਕ੍ਰਾਈਬ ਕਰਨਾ ਤੇ 24 Punjab News ਦੇ ਪੇਜ ਨੂੰ ਲਾਈਕ ਕਰਨਾ ਨਾ ਭੁੱਲੋ। ਜਿੱਥੇ ਭਵਾਨੀਗੜ੍ਹ ਪੁਲਿਸ ਦੇ ਚੋਰਾਂ ਨੇ ਨੱਕ ਥੱਲੇ ਦਮ ਕਰ ਰੱਖਿਆ ਸੀ, ਪਰ ਅੱਜ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਭਵਾਨੀਗੜ੍ਹ ਦੇ ਵਿੱਚ ਜਿੱਥੇ ਪੁਲਿਸ ਵੱਲੋਂ ਮੋਟਰਸਾਈਕਲ ਚੋਰ ਜੋ ਕਿ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਹਨ ਤੇ ਇਹਨਾਂ ਤੋਂ 6 ਮੋਟਰਸਾਈਕਲ ਬਰਾਮਦ ਕੀਤੇ ਗਏ ਹਨ, ਜਿੱਥੇ ਕਿ ਪੁਲਿਸ ਦੇ ਨੱਕ ਥੱਲੇ ਇਹਨਾਂ ਨੇ ਚੋਰਾਂ ਨੇ ਦਮ ਕਰ ਰੱਖਿਆ ਸੀ, ਪਰ ਅੱਜ ਪੁਲਿਸ ਨੇ ਸੁੱਖ ਦਾ ਸਾਹ ਲੈਂਦੀ ਨਜ਼ਰ ਆ ਰਹੀ ਹੈ। ਜਿੱਥੇ ਸਾਲ ਦੇ ਅਖੀਰਲੇ ਦਿਨ ਪੁਲਿਸ ਨੇ ਇਸ ਸੰਬੰਧੀ ਕਰਕੇ ਕਾਨਫਰੰਸ ਕੀ ਦਿੱਤੀ ਜਾਣਕਾਰੀ, ਆਓ ਤੁਹਾਨੂੰ ਸੁਣਾਉਣੇ ਖਾਸ ਰਿਪੋਰਟ।
ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਸਾਡੇ ਜੀ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਦੇ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਉਸ ਦੇ ਸੰਬੰਧ ਵਿੱਚ ਅਸੀਂ ਤਿੰਨ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਸਾਨੂੰ 6 ਮੋਟਰਸਾਈਕਲ ਜਿਹਨਾਂ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੇ ਸੀ, ਉਹ ਰਿਕਵਰ ਕੀਤੇ ਆ। ਅਤੇ ਅਸੀਂ ਪਹਿਲਾਂ ਹੀ ਸਾਡੇ ਇਲਾਕੇ 'ਚੋਂ ਦੋ ਮੋਟਰਸਾਈਕਲ ਚੋਰੀ ਹੋਏ ਸੀ, ਉਹਦੇ ਸੰਬੰਧ 'ਚ ਇੱਕ FIR already 235 number ਦਰਜ ਕੀਤੀ ਹੋਈ ਸੀ, ਤੇ ਉਹਦੇ ਵਿੱਚ ਜਿਹੜਾ ਇੱਕ ਚੋਰੀ ਹੋਇਆ ਮੋਟਰਸਾਈਕਲ ਸਾਨੂੰ ਉਹ ਵੀ ਰਿਕਵਰ ਹੋਇਆ ਹੈ। ਅਤੇ ਇਹ ਤਿੰਨੋਂ ਦੋਸ਼ੀ ਜਿਹੜੇ ਇੱਥੇ ਭਵਾਨੀਗੜ੍ਹ ਦੇ ਰਹਿਣ ਵਾਲੇ ਆ। ਇਹਨਾਂ ਵਿੱਚ ਇੱਕ ਦੋਸ਼ੀ ਆ ਅਮਨਜੋਤ ਸਿੰਘ, ਜਿਹਦੇ ਖਿਲਾਫ ਪਹਿਲਾਂ ਵੀ ਚਾਰ ਚੋਰੀ ਦੇ ਪਰਚੇ ਦਰਜ ਨੇ, ਅਤੇ ਦੋ ਹੋਰ ਸਾਥੀ ਨੇ, ਇੱਕ ਅਰਮਾਨ ਖਾਨ ਅਤੇ ਉਸਦਾ ਬਾਪ ਹਰਮਨ ਸਿੰਘ, ਉਹ ਵੀ ਦੋਨੋਂ ਭਵਾਨੀਗੜ੍ਹ ਦੇ ਰਹਿਣ ਵਾਲੇ ਆ। ਤੇ ਉਹ ਵੀ ਇਹਦੇ ਨਾਲ ਰਲੇ ਹੋਏ ਨੇ, ਇਹਨੇ ਗਰੁੱਪ ਬਣਾ ਕੇ ਤਾਂ ਇਹ ਚੋਰੀਆਂ ਕਰਨੀ ਸ਼ੁਰੂ ਕੀਤੀਆਂ ਹੋਈਆਂ, ਅਤੇ ਜਿਹਨਾਂ ਤੋਂ 6 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਆ। ਅਤੇ ਇਹਨਾਂ ਨੂੰ ਅੱਜ ਅਸੀਂ ਕੋਰਟ ਵਿੱਚ ਪੇਸ਼ ਕੀਤਾ ਸੀਗਾ ਅਤੇ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ, ਅਤੇ ਉਹ ਉਸ ਤੋਂ ਦੌਰਾਨ ਅਸੀਂ ਹੁਣ ਹੋਰ ਇਹਨਾਂ ਨੂੰ ਡੂੰਘਾਈ ਨਾਲ ਪੁੱਛ ਕਰਕੇ ਹੋਰ ਵੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਤੋਂ।
ਸਰ, ਜਿਹੜੀ ਇਹ ਰਿਕਵਰੀ ਹੋਈ ਹੈ, ਵੱਖ-ਵੱਖ ਡੇਟਾਂ ਨੂੰ ਮੁਕੱਦਮੇ ਦਰਜ ਹੋਏ ਸੀਗੇ ਜੀ ਚੋਰੀ ਦੇ?
ਹਾਂਜੀ, ਇੱਕ ਤਾਂ ਸਾਡੇ ਕੱਲ੍ਹ ਹੀ ਪਰਚਾ ਦਰਜ ਕੀਤਾ ਸੀਗਾ, ਜਿਹੜਾ 30 ਤਰੀਕ ਨੂੰ ਸਾਡੇ ਦੋ ਮੋਟਰਸਾਈਕਲ ਚੋਰੀ ਹੋਏ ਸੀਗੇ, ਉਹਦੇ ਸੰਬੰਧ 'ਚ। ਅਤੇ ਬਾਕੀ ਜਿਹੜੇ ਮੋਟਰਸਾਈਕਲ ਹੈਗੇ ਆ ਚੋਰੀ, ਇਹ ਪਟਿਆਲਾ ਏਰੀਏ 'ਚ ਚੋਰੀ ਹੋਏ ਜਦ। ਅਸੀਂ ਇਹਨਾਂ ਦੇ ਸਰ ਉਹਨਾਂ ਦੇ ਮਾਲਕਾਂ ਨਾਲ ਸੰਪਰਕ ਕਰਕੇ ਨਾ ਉਹਨਾਂ ਟਾਈ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਮੋਟਰਸਾਈਕਲ ਕਦੋਂ ਕਿੱਥੋਂ ਚੋਰੀ ਹੋਇਆ ਉਹਨਾਂ ਨਾਲ। ਉਹਨਾਂ ਦੀ ਸਾਰੀ ਓਨਰਸ਼ਿਪ the on record ਲਿਆ ਕੇ ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ, ਦੇਖਾਂਗੇ ਕਿ ਉਹਨਾਂ ਰਿਲੇਟਡ ਕਿੱਥੇ ਕਿੱਥੇ ਕੋਈ ਮੁਕੱਦਮੇ ਦਰਜ ਆ ਜਾਂ ਨਹੀਂ ਹੈ। ਉਹ ਅਸੀਂ ਇਹ ਤਫਤੀਸ਼ ਦੇ ਦੌਰਾਨ ਸਾਹਮਣੇ ਗੱਲਾਂ ਲਿਆਂਦੀ ਜਾਣਗੀਆਂ।
ਸਰ, ਇਹ ਜਿਹੜਾ ਬੰਦੇ ਫੜੇ ਆ, ਇਹ ਨਾਕੇ ਦੌਰਾਨ ਫੜੇ ਗਏ ਆ ਜਾਂ ਮਤਲਬ ਕਿ ਘਰ ਤੋਂ ਉਠਾਏ ਆ?
ਇਹ ਸਰ 12 ਚ ਨਾਕੇ ਦੌਰਾਨ ਜੀ।
ਕਿੱਥੇ ਲੱਗਿਆ ਹੋਇਆ ਸੀਗਾ ਜੀ ਨਾਕਾ?
ਇਹ ਕਾਲਾ ਝੰਡ ਚੌਂਕੀ ਏਰੀਏ ਵਿੱਚ ਸੀਗਾ ਜੀ।
ਕਿ ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਹਾਂਜੀ, ਅਮਨਜੋਤ ਸਿੰਘ ਜਿਹੜਾ ਹੈਗਾ, ਉਹਦੇ ਤੇ ਆਲਰੇਡੀ ਚਾਰ ਚੋਰੀ ਦੇ ਮੁਕੱਦਮੇ ਦਰਜ ਨੇ ਜੀ, ਤੇ ਬਾਕੀ ਦੋਨਾਂ ਤੇ ਕੋਈ ਨਹੀਂ ਹੈਗਾ ਜੀ।
ਕੋਈ ਸਨੈਪਿੰਗ ਵਗੈਰਾ ਤਾਂ ਨਹੀਂ ਕਰਦੇ ਸੀ ਜੀ, ਮੋਬਾਈਲ ਵਗੈਰਾ ਜਾਂ ਕੋਈ ਲੁੱਟ ਖੋਹ ਦੀ?
ਨਹੀਂ, ਇਹੋ ਜਿਹੀ ਕੋਈ ਫਿਲਹਾਲ ਗੱਲ ਸਾਹਮਣੇ ਨਹੀਂ ਆਈ ਹੈ। ਬਾਕੀ ਤਫਤੀਸ਼ ਜਾਰੀ ਹੈ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਕਰਾਂਗੇ ਨਾ ਅਗੇਂਸਟ।
ਸਰ, ਜਿਵੇਂ ਭਵਾਨੀਗੜ੍ਹ ਦੇ ਵਿੱਚ ਪਹਿਲਾਂ ਵੀ ਕਾਫੀ ਵਾਰਦਾਤਾਂ ਹੋਈਆਂ, ਚੋਰੀਆਂ ਹੋਈਆਂ, ਮਤਲਬ ਕਿ ਇੱਕ ਟਾਇਰਾਂ ਦੀ ਦੁਕਾਨ ਤੋਂ ਲੱਖਾਂ ਰੁਪਏ ਦੇ ਟਾਇਰ ਚੋਰੀ ਹੋ ਗਏ ਸੀ, ਕੀ ਉਹ ਉੱਦਾਂ ਦੇ ਕੋਈ ਇੱਦਾਂ ਦਾ ਮਿਲਿਆ ਕੋਈ ਅਨਸਰ ਇਹਨਾਂ ਦਾ?
ਨਹੀਂ ਜੀ, ਜੋ ਉਸ ਕੇਸ ਨਾਲ ਰਿਲੇਟਡ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ।
ਉਹ ਟ੍ਰੇਸ ਹੋ ਗਏ ਸੀ, ਉਹ ਕੇਸ ਟ੍ਰੇਸ ਹੋ ਗਿਆ ਸੀ। ਉਹ ਦੋਸ਼ੀ ਅਲੱਗ ਨੇ, ਉਹ ਜੇਲ੍ਹ 'ਚ ਨੇ। ਉਹ ਸਾਰਾ ਕੇਸ ਟ੍ਰੇਸ ਹੋ ਗਿਆ ਸੀ।
ਹਾਂ, ਉਹਨਾਂ ਨਾਲ ਇਹ ਜੁੜੇ ਹੋਏ ਨਹੀਂ ਪਾਏ ਗਏ ਹੈਗੇ, ਉਹ ਵੱਖਰੀ ਪਾਰਟੀ ਹੈਗੀ ਹੈ।
ਜੀ, thank you.
Okay.